ਅਠਾਰਾਂ ਨਵੰਬਰ ਦੇ ਰਿਸ਼ਤੇ ਨੋਟ ਕਰੋ ਜੀ, ਪਰਿਵਾਰਾਂ ਦੇ ਫੋਨ ਨੰਬਰ ਸਮੇਤ, ਤੇ ਪਰਿਵਾਰਾਂ ਦੇ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਲਾਲ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਆਪਣੀ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਤੇ ਕਾਲੀ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੁੰਦਾ ਜੀ, ਪਰਿਵਾਰ ਦੇ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅੱਜ ਆਪਣੇ ਕੋਲੇ ਪਹਿਲਾ ਰਿਸ਼ਤਾ ਲੜਕੇ ਦਾ ਆਇਆ ਜੀ ਮਲੋਟ ਸ਼ਹਿਰ ਤੋਂ। ਕਾਸਟ ਇਹਨਾਂ ਦੀ ਮਹਿਰਾ ਸਿੱਖ ਹੈ ਜੀ, ਕਸ਼ਯਪ ਰਾਜਪੂਤ। ਉਮਰ ਮੁੰਡੇ ਦੀ ਉੱਨੀ ਸੌ ਅਠਾਨਵੇਂ ਦੇ ਵਿੱਚ ਹੈ ਜੀ। ਜਨਮ ਟਾਈਮ ਸਵੇਰੇ ਦਸ ਵਜੇ ਦਾ ਜੀ ਮੁੰਡੇ ਦਾ। ਜਨਮ ਸਥਾਨ ਮਲੋਟ ਸ਼ਹਿਰ ਦੇ ਵਿੱਚ ਹੈ। ਕੱਦ ਮੁੰਡੇ ਦਾ ਪੰਜ ਫੁੱਟ ਸੱਤ ਇੰਚ ਹੈ ਜੀ। ਗੋਤ ਇਹਨਾਂ ਦਾ ਸੰਡਾਲ ਤੇ ਥੈਪਰਾ ਜੀ। ਪੜ੍ਹਾਈ ਕਰੀ ਹੋਈ ਹੈ ਮੁੰਡੇ ਨੇ ਪਲੱਸ ਟੂ ਆਈਟੀਆਈ ਇਲੈਕਟ੍ਰੀਸ਼ੀਅਨ ਦੀ ਜੀ। ਭਰਾ ਇੱਕ ਹੈ ਜੀ, ਭੈਣ ਇੱਕ ਹੈ। ਪਿਤਾ ਇਹਨਾਂ ਦੇ ਸ਼ਿਵਦਰਸ਼ਨ ਸਿੰਘ ਨੇ ਜੀ, ਮਾਤਾ ਹਰਮੇਸ਼ ਕੌਰ ਇਹਨਾਂ ਦੇ ਐਕਸਪਾਇਰ ਨੇ। ਕੰਮਕਾਰ ਹੈ ਜੀ ਮੁੰਡੇ ਦੀ ਜੋ ਆਪਣੀ ਵਰਕਸ਼ਾਪ ਹੈ, ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਜੀ, ਕੁੜੀ ਭਾਵੇਂ ਦਸ ਪੜ੍ਹੀ ਹੋਵੇ, ਘਰੇਲੂ ਹੋਵੇ ਜੀ, ਲੜਕੀ ਵਧੀਆ ਪਰਿਵਾਰ ਦੀ ਹੋਵੇ। ਸੋ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਨੇ ਜੀ, WhatsApp ਰਾਹੀਂ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਪੰਕਜ ਨਰੂਲਾ, ਪਤਾ ਜ਼ਿਲ੍ਹਾ ਫਾਜ਼ਿਲਕਾ ਤੋਂ ਹੈ ਜੀ ਮੁੰਡਾ। ਕਾਸਟ ਇਹਨਾਂ ਦੀ ਨਰੂਲਾ ਅਰੋੜਾ ਹੈ ਜੀ। ਸੋ ਉਮਰ ਮੁੰਡੇ ਦੀ ਅਠਾਰਾਂ ਸੱਤ ਉੱਨੀ ਸੌ ਤਰਾਨਵੇਂ ਦੇ ਵਿੱਚ ਹੈ ਜੀ। ਜਨਮ ਟਾਈਮ ਅੱਠ ਤੀਹ ਏ ਐਮ ਸਵੇਰ ਦਾ ਹੈ ਜੀ। ਕੱਦ ਪੰਜ ਫੁੱਟ ਸੱਤ ਇੰਚ। ਪੜ੍ਹਾਈ ਮੁੰਡੇ ਨੇ ਬੀਏ ਪਾਸ ਕਰੀ ਹੋਈ ਆ। ਭਰਾ ਇੱਕ ਇਹਨਾਂ ਦਾ ਮੈਰਿਡ ਹੈ ਜੀ, ਭੈਣ ਵੀ ਇੱਕ ਮੈਰਿਡ ਹੈ। ਵੈਸ਼ਨੋ ਪਰਿਵਾਰ ਹੈ ਜੀ, ਬਹੁਤ ਵਧੀਆ ਘਰ ਪਰਿਵਾਰ ਹੈ। ਪਿਤਾ ਇਹਨਾਂ ਦੇ ਕਰਿਆਨਾ ਸਟੋਰ ਚਲਾ ਰਹੇ ਨੇ ਜੀ, ਮਾਤਾ ਇਹਨਾਂ ਦੇ ਐਕਸਪਾਇਰ ਨੇ। ਕੰਮਕਾਰ ਹੈ ਜੀ, ਮੋਬਾਈਲ ਸ਼ਾਪ ਹੈ ਮੁੰਡੇ ਦੀ ਆਪਣੀ, ਬਹੁਤ ਵਧੀਆ ਆਮਦਨ ਹੈ ਜੀ। ਸੋ ਤਿੰਨ ਘਰ ਨੇ ਮੁੰਡੇ ਕੋਲ, ਅੱਠ ਦੁਕਾਨਾਂ ਨੇ ਜੀ ਤੇ ਪੰਜਾਹ ਹਜ਼ਾਰ ਰੁਪਈਆ ਇਹਨਾਂ ਦੀ ਇਨਕਮ ਹੈ। ਪਰਿਵਾਰ ਵੱਲੋਂ ਮੰਗ ਹੈ ਜੀ, ਕੁੜੀ ਵਧੀਆ ਪਰਿਵਾਰ ਦੀ ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਰਾਹੁਲ, ਪਤਾ ਗੁਰਦਾਸਪੁਰ ਤੋਂ ਹੈ ਜੀ ਮੁੰਡਾ। ਕਾਸਟ ਇਹਨਾਂ ਦੀ ਬ੍ਰਾਹਮਣ ਹੈ ਜੀ। ਉਮਰ ਪੱਚੀ ਮਈ ਉੱਨੀ ਸੌ ਛਿਆਨਵੇਂ ਦੇ ਵਿੱਚ ਹੈ। ਪੜ੍ਹਾਈ ਮੁੰਡੇ ਨੇ ਪਲੱਸ ਟੂ ਪਾਸ ਕਰੀ ਹੋਈ ਹੈ, ਪਿਓਰ ਵੈਜੀਟੇਰੀਅਨ ਫੈਮਿਲੀ ਹੈ ਜੀ। ਪਿਤਾ ਇਹਨਾਂ ਦੇ ਪੰਜਾਬ ਪੁਲਿਸ ਦੇ ਵਿੱਚ ਆਫੀਸਰ ਨੇ ਜੀ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਭਰਾ ਮੁੰਡੇ ਦਾ ਇੱਕ ਹੈ ਜੀ, ਨਿਊਜ਼ੀਲੈਂਡ ਦੇ ਵਿੱਚ ਸੈਟਲ ਆ, ਭੈਣ ਇੱਕ ਨਿਊਜ਼ੀਲੈਂਡ ਦੇ ਵਿੱਚ ਹੈ। ਕੰਮਕਾਰ ਹੈ ਜੀ, ਮੁੰਡਾ ਲੈਂਡ ਓਨਰ ਹੈ, ਚੌਦਾਂ ਏਕੜ ਇਹਨਾਂ ਕੋਲੇ ਜ਼ਮੀਨ ਹੈ ਜੀ, ਦਸ ਕਿੱਲੇ ਠੇਕੇ ਤੇ ਜ਼ਮੀਨ ਲਈ ਹੋਈ ਹੈ ਜੀ। ਇਨਕਮ ਇਹਨਾਂ ਦੀ ਬਹੁਤ ਵਧੀਆ ਜੀ, ਚੌਵੀ ਤੋਂ ਪੱਚੀ ਲੱਖ ਰੁਪਈਆ ਸਾਲਾਨਾ। ਵਧੀਆ ਕੋਠੀ ਹੈ ਜੀ। ਪਰਿਵਾਰ ਵੱਲੋਂ ਜੋ ਮੰਗ ਹੈ ਜੀ, ਕੁੜੀ ਪੜ੍ਹੀ ਲਿਖੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਦੀ ਹੋਵੇ ਜੀ, ਜਾਂ ਬੀਐਸਸੀ ਨਰਸਿੰਗ ਕੀਤੀ ਹੋਵੇ ਲੜਕੀ ਨੇ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ।